ਅੱਜ ਵੇਖੋ ਵੋਟਾਂ ਦਾ ਦਿਨ ਆ, ਬੜੀ ਖੁਸ਼ੀ ਵਾਲਾ ਦਿਨ ਆ। ਜਿਹੜੇ ਕੰਮ ਲਈ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਪਿਛਲੇ 2.5 ਮਹੀਨਿਆਂ ਦੇ ਅਪੀਲ ਕਰ ਰਹੇ ਹਾਂ ਵੀ ਵੋਟ ਕਰਿਓ, ਅੱਜ ਉਹਦਾ ਜਿਹੜਾ ਵਾ ਵੋਟਾਂ ਦਾ ਦਿਨ ਆ ਤੇ ਬੜੀ ਖੁਸ਼ੀ ਆ, ਬੜਾ ਮਨ ਦੇ ਵਿੱਚ ਉਤਸ਼ਾਹ ਆ ਤੇ ਸਾਥੀ ਵੀ ਵੱਡੀ ਗਿਣਤੀ ਦੇ ਵਿੱਚ ਵੋਟ ਪੋਲ ਕਰਨ ਲਈ ਆ ਰਹੇ ਆ। ਤੇ ਮੈਂ ਇਹ ਅਪੀਲ ਜ਼ਰੂਰ ਕਰੂੰਗਾ ਆਪਦੇ ਭੈਣਾਂ ਭਰਾਵਾਂ ਨੂੰ ਵੀ ਆਪਦੀ ਵੋਟ ਪਾਉਣ ਜ਼ਰੂਰ ਆਇਓ। ਕਈ ਵਾਰ ਕੀ ਹੁੰਦਾ, ਕਈ ਭੈਣ ਭਰਾ ਨਾ ਮਨ 'ਚ ਇਹ ਗੱਲ ਕਰ ਲੈਂਦੇ ਵੀ ਕੋਈ ਨਹੀਂ, ਸਾਨੂੰ ਕੀ ਲੋੜ ਹੈ ਵੋਟ ਪਾਉਣ ਦੀ। ਪਰ ਦੇਖੋ, ਤੁਹਾਡੀ ਇੱਜ਼ਤ ਤਾਂ ਹੀ ਲੀਡਰ ਜਾਂ ਤੁਹਾਡੇ ਮੁਹੱਲੇ ਦੇ ਆਗੂ ਕਰਦੇ ਆ, ਤੁਹਾਡੀ ਵੋਟ ਆ। ਉਹ ਤੁਹਾਨੂੰ ਹੱਥ ਜੋੜ ਜੋੜ ਬੇਨਤੀ ਕਰਦੇ ਆ ਵੀ ਸਾਨੂੰ ਵੋਟ ਪਾਇਓ। ਮਰਜ਼ੀ ਤੁਹਾਡੀ ਆ, ਜਿਹੜਾ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹਨੂੰ ਵੋਟ ਪਾਉਣੀ ਆ, ਪਰ ਆਪਦੀ ਇੱਜ਼ਤ, ਆਪਦਾ ਮੌਲਿਕ ਅਧਿਕਾਰ ਇਹ ਨਾ ਗਵਾਇਓ, ਵੋਟ ਪਾਉਣ ਜ਼ਰੂਰ ਆਇਓ। ਆ ਕਈ ਵਾਰ ਨਾ ਇਹ ਹੁੰਦਾ, ਇਹ ਥੋੜ੍ਹੇ ਸਮੇਂ ਦੀ ਪਹਿਲਾਂ ਦੀ ਗੱਲ ਆ, ਉਦੋਂ ਇਹ ਦੋਵੇਂ ਪਾਰਟੀਆਂ, ਰਵਾਇਤੀ ਪਾਰਟੀਆਂ ਅਕਾਲੀ ਦਲ ਕਾਂਗਰਸੀ ਇੱਥੇ ਪੰਜਾਬ 'ਚ ਵੋਟਾਂ 'ਚ ਖੜ੍ਹਦੇ ਸੀ, ਇਲੈਕਸ਼ਨ ਲੜਦੇ ਸੀ। ਤੇ ਉਹ ਸਾਡੇ ਲਾਗੋਂ ਹੀ ਆ ਇੱਕ ਬੰਦਾ ਤੇ ਉਹਨੂੰ ਪਤਾ ਨਹੀਂ ਸੀ ਤੇ ਉਹਦੀਆਂ ਵੋਟਾਂ ਕਿਸੇ ਨੇ ਕਟਾਤੀਆਂ। ਵੋਟਾਂ ਕਟਾਤੀਆਂ, ਉਹ ਸਾਰਾ ਦਿਨ ਭਾਰਾ ਗੋਰਾ ਆ ਕੇ ਕਦੀ ਐ ਨੂੰ ਜਾਵੇ, ਕਦੀ ਉਹ ਦੋਵੇਂ ਪਾਰਟੀਆਂ ਵਾਲੇ ਹੱਥ ਜੋੜਨ, ਪਾ ਦੇ ਸਾਨੂੰ ਵੋਟ ਪਾ ਦੇ। ਉਹ ਕਰੇ ਕੋਈ ਨਹੀਂ, ਪਾਉਣੇ ਆ, ਪਾਉਣੇ ਆ। ਉਹ ਲਾਸਟ ਤੇ ਜਦੋਂ ਵੱਜੇ ਨਾ 4:30 ਵੀ 5 ਵਜੇ ਪੋਲਿੰਗ ਬੰਦ ਹੋ ਜਾਣੀ ਸੀ, ਉਹ ਆਪਦਾ ਵੀ ਪਰਚੀਆਂ ਕਟਾਈਏ, ਵੋਟ ਪਾਈਏ, ਤੇ ਉਹ ਵੇਖਿਆ ਤੇ ਉਹਦੀਆਂ ਵੋਟਾਂ ਹੀ ਕੱਟੀਆਂ। ਉਹ ਮੁੜ ਕੇ 10 ਦਿਨ ਕਿਸੇ ਦੇ ਮੱਥੇ ਨਾ ਲੱਗਾ ਵੀ ਮੈਂ ਤੇ ਸਵੇਰ ਦਾ ਭੱਜਾ ਫਿਰਦਾ ਰਿਹਾ ਵੀ ਮੈਂ ਭਾਰਾ ਗੋਰਾ ਹੋ ਕੇ ਤਰਲੇ ਕਢਾ ਕੇ ਵੋਟਾਂ ਪਾਉਣੀਆਂ। ਤੇ ਜਦੋਂ 4:30 ਵਜੇ ਪਤਾ ਲੱਗਾ ਵੀ ਵੋਟਾਂ ਹੀ ਕੱਟੀਆਂ, ਉਹ ਕੋਈ ਹੈਗਾ ਸੀ ਸਾਡੇ ਮੁਹੱਲੇ ਦਾ ਹੀ, ਵਾਰਡ ਦਾ ਹੀ ਕੋਈ ਸ਼ੈਤਾਨ ਲੀਡਰ, ਉਹਨੇ ਉਹਨਾਂ ਦੀਆਂ ਵੋਟਾਂ ਹੀ ਕਟਾ ਛੱਡੀਆਂ। ਤੇ ਉਹ ਮੁੜ ਕੇ 10 ਦਿਨ ਇਹ ਸ਼ਰਮ ਦਾ ਮਾਰਾ ਬੰਦਾ ਘਰੋਂ ਨਹੀਂ ਨਿਕਲਿਆ ਵੀ ਮੇਰੀ ਵੋਟ ਤੇ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿਹਦੀ ਜਿਹਦੀ ਵੋਟ ਬਣੀ ਆ, ਉਹ ਆਪਦੀ ਵੋਟ ਪਾਉਣ ਜ਼ਰੂਰ ਜਾਇਓ ਜੇ। ਵੋਟ ਪਾਉਣ ਨਾਲ ਹੀ ਆਪਣੀ ਇੱਜ਼ਤ ਹੁੰਦੀ ਆ। ਜੇ ਮੁਹੱਲੇ ਦਾ ਆਗੂ ਜਾਂ ਜਿਹੜਾ ਵੋਟ ਲੈਣ ਲਈ ਤੁਹਾਨੂੰ ਅਪੀਲ ਕਰਦਾ ਜਾਂ ਜਿਹੜਾ ਇਲੈਕਸ਼ਨ ਲੜ ਰਿਹਾ ਬੰਦਾ, ਉਹ ਤੁਹਾਡੀ ਇੱਜ਼ਤ ਤਾਂ ਹੀ ਕਰਦਾ, ਤੁਹਾਡੀ ਵੋਟ ਆ। ਤੇ ਅਧਿਕਾਰ ਵੀ ਆਪਣਾ, ਇਹ ਆਪਣਾ ਮੁੱਢਲਾ ਅਧਿਕਾਰ ਆ, ਇਹ ਅਧਿਕਾਰ ਛੱਡਣਾ ਨਹੀਂ ਚਾਹੀਦਾ।
ਮੁਕਾਬਲਾ ਕਿੰਨਾ ਦੇਖਦੇ ਹੋ?
ਦੇਖੋ, ਮੁਕਾਬਲਾ ਤੇ ਬਾਬੇ ਨਾਨਕ ਨੇ ਜਿੱਤ ਕਰਾਤੀ ਆ, ਸੱਚੇ ਪਾਤਸ਼ਾਹ ਕਿਰਪਾ ਕਰੇ। ਮੁਕਾਬਲਾ ਸੱਚ ਦਾ ਝੂਠ ਨਾਲ, ਇਹ ਰਵਾਇਤੀ ਝੂਠ ਨੇ, ਆਮ ਆਦਮੀ ਪਾਰਟੀ ਸੱਚ ਆ, ਜੋ ਕਿਹਾ ਉਹ ਕੀਤਾ। ਜੇ ਆਪਾਂ ਬਿਜਲੀ ਬਿੱਲਾਂ ਦੀ ਗੱਲ ਕਰੀਏ ਤੇ ਲੋਕਾਂ ਨੂੰ ਜਦੋਂ ਕਹੀਏ ਵੀ ਕਿਹਦਾ ਕਿਹਦਾ ਜ਼ੀਰੋ ਆਉਂਦਾ, ਆਪ ਮੁਹਾਰੇ ਹੱਥ ਉੱਠ ਪੈਂਦੇ ਆ। ਲੋਕ ਆਪ ਕਹਿੰਦੇ ਆ ਵੀ ਜਿਹਨੇ ਸਾਡਾ ਬਿੱਲ ਮਾਫ ਕੀਤਾ ਉਹਨੂੰ ਵੋਟ ਕਰਾਂਗੇ। ਕਿਸਾਨ ਕਹਿ ਦਿੰਦੇ ਆ ਜਿਹਨੇ ਸਾਡੀ ਖੇਤਾਂ ਦੀ ਬਿਜਲੀ ਦਿਨ ਤੇ ਕੀਤੀ ਉਹਨੂੰ ਵੋਟ ਕਰਾਂਗੇ, ਜਿਨ੍ਹਾਂ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਤਾ ਉਹਨੂੰ ਵੋਟ ਕਰਾਂਗੇ। ਆ ਬੀਬੀਆਂ ਕਹਿ ਦਿੰਦੀਆਂ ਵੀ ਜਿਹਨੇ ਸਾਨੂੰ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਕਰਾਇਆ ਅਸੀਂ ਉਹਨੂੰ ਵੋਟ ਕਰਾਂਗੇ। ਤੇ ਪ੍ਰਮਾਤਮਾ ਕਿਰਪਾ ਕਰੇ, ਜਿਹੜੀ 1000 ਰੁਪਈਏ ਵਾਲੀ ਗਰੰਟੀ ਉਹ ਮਾਨ ਸਾਹਿਬ ਨੇ ਹੁਣ ਕਹਿ ਦਿੱਤਾ ਵੀ 1100 ਦੇਵਾਂਗੇ ਭੈਣਾਂ ਨੂੰ ਸ਼ਗਨ ਦੇ ਤੌਰ ਤੇ। ਇਹ ਵੇਖੋ, ਜਿਹੜੇ ਵੱਡੇ ਵੱਡੇ ਮਹਿਲ ਆ, ਵੱਡੇ ਘਰਾਣੇ, ਉਹਨਾਂ ਵਾਸਤੇ 1100 ਰੁਪਈਆ ਕੋਈ ਵੱਡੀ ਰਕਮ ਨਹੀਂ, ਪਰ ਇੱਕ ਲੋੜਵੰਦ ਧੀ ਆ ਨਾ ਜਿਹੜੀ, ਉਹਦੇ ਵਾਸਤੇ 1100 ਰੁਪਈਆ ਬੜੀ ਵੱਡੀ ਰਕਮ ਆ। ਉਹ ਧੀ ਆਪਦੇ ਬੱਚੇ ਦੀ, ਆਪਦੀ ਧੀ ਦੀ, ਪੁੱਤ ਦੀ ਟਿਊਸ਼ਨ ਫੀਸ ਦੇ ਸਕਦੀ 1100 ਰੁਪਈਏ ਨਾਲ, ਆਪਦੇ ਬੱਚੇ ਨੂੰ ਸਕੂਲ ਦੀ ਡਰੈਸ, ਬੂਟ, ਆਪਦੇ ਬੱਚੇ ਲਈ ਵਧੀਆ ਕੁਆਲਿਟੀ ਦਾ ਬੈਗ ਲੈ ਕੇ ਦੇ ਸਕਦੀ ਆ ਤੇ ਕੋਈ 6 ਮਹੀਨਿਆਂ ਬਾਅਦ ਆਪਦਾ ਵੀ ਚੰਗਾ ਵਧੀਆ ਸੂਟ ਸਵਾ ਸਕਦੀ ਆ। ਇਹ ਮਾਨ ਸਾਹਿਬ ਨੇ ਵੱਡਾ ਭਰਾ ਹੋਣ ਦਾ, ਆਪਦੇ ਪਿਤਾ ਹੋਣ ਦਾ ਪੰਜਾਬ ਦੀਆਂ ਧੀਆਂ ਦਾ ਫਰਜ਼ ਨਿਭਾਉਣਾ ਤੇ ਪ੍ਰਮਾਤਮਾ ਕਿਰਪਾ ਕਰੇ ਹੁਣ ਸਾਡੀਆਂ ਧੀਆਂ ਭੈਣਾਂ ਵੀ ਆਪਦਾ ਫਰਜ਼ ਨਿਭਾਉਣ।
ਆਜ਼ਾਦ ਉਮੀਦਵਾਰ ਵੀ ਅੰਮ੍ਰਿਤਪਾਲ ਲੜ ਰਹੇ ਨੇ।
ਵੇਖੋ, ਉਹਨਾਂ ਦਾ ਕੋਈ ਅਸਰ ਨਹੀਂ ਗਾ। ਲੋਕ ਕੰਮਾਂ ਦੇ ਨਾਲ ਹੁੰਦੇ ਆ, ਲੋਕ ਸਰਕਾਰ ਨਾਲ ਹੁੰਦੇ ਆ। ਕਿੰਨੇ ਲੋਕ ਅੱਜ ਤੱਕ ਆਜ਼ਾਦ ਲੜਦੇ ਰਹੇ ਆ ਚੋਣਾਂ, ਕਿੰਨੇ ਕੁ ਜਿੱਤੇ ਆਪਾਂ ਵੇਖੇ ਹੀ ਆ।
ਤੇ ਇਹ ਤੇ ਸਿਰਫ ਇੱਕ ਹੁੰਦਾ ਇਹ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਇਹਨਾਂ ਦੀ ਇਲੈਕਸ਼ਨ ਹੁੰਦੀ ਆ। ਜਿਹੜੇ ਕਮੈਂਟ ਕਰਦੇ ਉਹ ਬਾਹਰ ਵਿਦੇਸ਼ਾਂ 'ਚ ਬੈਠੇ ਆ, ਤੇ ਜਿਹੜੇ ਵੋਟਾਂ ਕਿਹਨੇ ਕਰਨੀਆਂ? ਇੱਥੋਂ ਦੇ ਲੋਕਾਂ ਨੇ। ਤੇ ਜਿਹੜੇ ਇੱਥੋਂ ਦੇ ਲੋਕ ਉਹ ਸਮਝਦੇ ਆ ਵੀ ਆਮ ਆਦਮੀ ਪਾਰਟੀ ਸਾਡੀ ਪਾਰਟੀ ਆ। ਇਹ ਸਰਦਾਰ ਭਗਵੰਤ ਸਿੰਘ ਮਾਨ 24 ਘੰਟੇ 30 ਦਿਨ ਲੋਕਾਂ 'ਚ ਰਹਿੰਦੇ ਆ ਤੇ ਲੋਕ ਆਪਦਾ ਵੱਡਾ ਪੁੱਤ ਸਮਝਦੇ ਸਰਦਾਰ ਭਗਵੰਤ ਸਿੰਘ ਮਾਨ।
ਜੀ ਬਿਲਕੁਲ, ਅੱਜ ਲਾਲਜੀਤ ਸਿੰਘ ਭੁੱਲਰ ਪੂਰੇ ਪਰਿਵਾਰ ਦੇ ਨਾਲ ਜਿਹੜੇ ਵੋਟ ਕਰਨ ਆਏ ਨੇ, ਉਹਨਾਂ ਦੇ ਪਰਿਵਾਰ 'ਚ ਉਹਨਾਂ ਦੇ ਪਿਤਾ ਸੁਖਦੇਵ ਸਿੰਘ, ਜਿਹੜੇ ਮਾਤਾ ਨੇ, ਨਾਲ ਉਹਨਾਂ ਦੇ ਨਾਲ ਧਰਮ ਪਤਨੀ ਸੁਰਿੰਦਰਪਾਲ ਕੌਰ ਜਿਹੜੇ ਆ, ਅੱਜ ਇਸ ਪੋਲਿੰਗ ਸਟੇਸ਼ਨ ਦੇ ਉੱਪਰ ਜਿਹੜਾ ਆਪਣਾ ਪੋਲ ਕਰਦੇ ਹੋਏ ਬਾਹਰ ਆਏ ਨੇ ਤੇ ਕਹਿੰਦੇ ਨੇ ਕਿ ਮੁੱਦਿਆਂ ਦੀ ਲੜਾਈ ਹੈ, ਮੁੱਦਿਆਂ ਦੇ ਉੱਪਰ ਜਿਹੜੇ ਮੁੱਦੇ ਆਮ ਆਦਮੀ ਪਾਰਟੀ ਨੇ ਜਿਹੜੇ ਰੱਖੇ ਸੀ ਜਨਤਾ ਅੱਗੇ, ਉਹ ਪੂਰੇ ਕੀਤੇ ਨੇ, ਉਹਦੇ ਉੱਪਰ ਹੀ ਲੋਕ ਜਿਹੜੇ ਨੇ ਵੋਟ ਪਾਣਗੇ। ਮਨੀਸ਼ ਸ਼ਰਮਾ, punjab tak, ਤਰਨਤਾਰਨ।